ਹਾਂਜੀ ਦੋਸਤੋ, ਹੁਣ ਅਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਨੀਚੇ ਉਤਰੇ ਗੋਬਿੰਦ ਧਾਮ। ਇਹ ਨੇੜੇ ਜਿੱਥੇ ਅਸੀਂ ਉਤਰੇ ਹਾਂ,
ਘੋੜਿਆਂ ਦਾ
ਘੋੜਿਆਂ ਦੇ ਸਟੈਂਡ ਨੇ ਇਹ, ਠੀਕ ਹੈ। ਇੱਥੋਂ ਹੀ ਘੋੜੇ ਕਰਕੇ ਉੱਪਰ ਜਾਂ ਨੀਚੇ ਜਾਣ ਲਈ ਮਿਲਦੇ ਨੇ। ਤੁਸੀਂ ਦੇਖੋ, ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਉਂਦੇ ਹਾਂ ਅਸੀਂ ਇੱਧਰਲੀ ਸਾਈਡ। ਆਹ ਦੇਖੋ, ਆਹ ਪਿਛਲੇ ਪਾਸੇ ਮੇਰੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ। ਦੇਖੋ ਜੀ, ਹੁਣ ਸਮਾਂ ਕਿੰਨਾ ਹੋਇਆ?
ਪੌਣੇ ਤਿੰਨ,
ਪੌਣੇ ਤਿੰਨ ਵਜੇ ਉਤਰੇ ਹਾਂ ਜੀ ਅਸੀਂ।
ਤਿੰਨ ਘੰਟੇ ਲੱਗੇ ਨੇ।
ਤਿੰਨ ਘੰਟੇ ਸਾਨੂੰ ਇੱਥੋਂ ਲੱਗ ਗਏ। ਹਾਂਜੀ ਦੋਸਤੋ, ਸਾਨੂੰ ਇਹ ਫੈਮਿਲੀ ਮਿਲੀ ਹੈ। ਅਸੀਂ ਫਿਲਹਾਲ ਗੁਰਦੁਆਰਾ ਗੋਬਿੰਦ ਧਾਮ ਖੜ੍ਹੇ ਹਾਂ। ਇਹ ਫੈਮਿਲੀ ਸਪੈਸ਼ਲੀ ਗੁਰੂ ਸਾਹਿਬ ਦੇ ਦਰਸ਼ਨਾਂ ਕਰਨ ਲਈ ਅਮਰੀਕਾ ਤੋਂ ਪਹੁੰਚੀ ਹੈ। ਬਾਕੀ ਇਹ ਵੀਰ ਜੀ ਦੱਸਣਗੇ ਆਪਣਾ ਵੀ ਕਿਵੇਂ ਆਏ, ਕਦੋਂ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਚੌਦਾਂ ਤਰੀਕ ਨੂੰ ਆਏ ਸੀ ਜੀ ਤੇ ਬਸ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਆਏ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਹੁਣ ਸਾਡੀ ਆ ਹਾਂਜੀ ਹਾਂਜੀ ਤੇ ਆ ਹੁਣ ਉਨੱਤੀ ਤਰੀਕ ਨੂੰ ਸਾਡੀ ਵਾਪਸੀ ਆ ਜੀ।
ਚੌਦਾਂ ਤਰੀਕ ਨੂੰ ਇੰਡੀਆ ਚ ਆਏ ਸੀ। ਠੀਕ ਹੈ ਜੀ।
ਬਸ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਹੀ ਆਏ ਸੀ।
ਕਿੰਨੀ ਵਾਰ ਆ ਗਏ ਜੀ ਤੁਸੀਂ ਹੁਣ ਤੱਕ?
ਅਸੀਂ ਆ ਸੈਕਿੰਡ ਵਾਰੀ ਆਏ, ਦੂਜੀ ਵਾਰ ਹੁਣ ਜੀ।
ਦੂਸਰੀ ਵਾਰ ਆ।
ਹਾਂਜੀ ਹਾਂਜੀ।
ਠੀਕ ਹੈ। ਪਿੰਡ ਕਿਹੜਾ ਐਡਰੈਸ ਤੁਹਾਡਾ ਜੀ?
ਅਸੀਂ ਲੁਧਿਆਣੇ ਤੋਂ ਰਹਿਣ ਵਾਲੇ ਹਾਂ।
ਠੀਕ ਹੈ ਜੀ,
ਹਾਂਜੀ, ਤੇ ਵੈਸੇ ਹੁਣ ਅਸੀਂ ਅਮਰੀਕਾ 'ਚ ਰਹਿੰਦੇ, ਯੂ ਐਸ ਏ 'ਚ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬੇਟੀ ਵੀ ਉੱਥੋਂ ਹੀ ਆਈ ਹੈ? ਕੀ ਨਾਮ ਆ ਬੇਟੀ?
ਹਾਂਜੀ ਹਾਂਜੀ ਇਹ ਵੀ ਨਾਲ। ਹਾਂ, ਮਨਜੀਤ ਸਿੰਘ।
ਜਪਜੀਤ। ਤੁਹਾਡਾ ਨਾਮ ਦੱਸ ਦਿਓ ਜੀ। ਮੈਡਮ ਰਾਜ।
ਰਾਜਵੀਰ ਕੌਰ। ਅਸੀਂ ਵਾਸ਼ਿੰਗਟਨ ਸਟੇਟ 'ਚ ਰਹਿੰਦੇ ਹਾਂ ਜੀ, ਸਿਐਟਲ ਸਿਟੀ ਪੈਂਦਾ ਹੈ।
ਚਲੋ ਬਹੁਤ ਵਧੀਆ ਲੱਗ ਠੀਕ ਹੈ ਜੀ, ਠੀਕ ਹੈ।
ਹਾਂਜੀ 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 ਮਹਾਰਾਜ ਜੀ ਸਭ ਦੀਆਂ ਕੀ ਕਹਿੰਦੇ ਮਨੋਕਾਮਨਾ ਪੂਰੀਆਂ ਕਰਦਾ, ਫੇਰ ਹੀ ਸੰਗਤ ਆਉਂਦੀ ਹੈ ਜੀ।
ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਗੁਰੂ ਨਾਲ ਜੁੜਿਆਂ ਨੂੰ ਮਿਲ ਕੇ।
ਅਸੀਂ ਤਾਂ ਸਭ ਨੂੰ ਕਹਿੰਦੇ ਵੀ ਆਓ ਇੱਕ ਵਾਰ ਦਰਸ਼ਨ ਕਰਨ ਜ਼ਰੂਰ ਇੱਥੇ ਪਹੁੰਚਣ, ਵੀ ਆਪਣੇ ਧਾਮ ਨੇ, ਗੁਰੂਆਂ ਦੀ ਧਰਤੀ ਹੈ, ਆ ਕੇ ਪਤਾ ਲੱਗੇ ਸਾਰਿਆਂ ਨੂੰ, ਆਪਣੇ ਬੱਚਿਆਂ ਨੂੰ ਗਾਂਹ ਦੱਸਣ, ਕਿਉਂਕਿ ਆਉਣਗੇ ਫੇਰ ਹੀ ਉਹਨਾਂ ਦਾ ਇੱਧਰ ਮਨ ਹੋਣਾ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜੁੜੂਗਾ ਜੀ, ਮਨ ਉਹਨਾਂ ਦਾ ਜੁੜੂਗਾ ਜੀ।
ਜੁੜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸਾਦ। ਪ੍ਰਗਟਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਕਰ ਕਿਰਪਾ ਲਾਇਆ ਤੈ ਛੇਤੀ ਮੰਗਲੀਆਂ ਮਾਤਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਪਾਈਆਂ। ਕਿਆ ਤੋਤ ਗਾਵੋ ਹਰੀ ਕੀ ਮੰਗਲੀ ਵਸਾਇਆ।
ਇਹ ਦੇਖ ਰਹੇ ਹੋ ਤੁਸੀਂ ਸਵੇਰੇ ਸਵੇਰੇ ਦਾ ਮਾਹੌਲ, ਜਦੋਂ ਯਾਤਰੀ ਤਿਆਰ ਹੋ ਕੇ ਮੱਥਾ ਟੇਕਣ ਲਈ ਹੇਮਕੁੰਟ ਸਾਹਿਬ ਲਈ ਰਵਾਨਾ ਹੁੰਦੇ ਨੇ, ਇਹ ਉਸ ਵੇਲੇ ਦਾ ਦ੍ਰਿਸ਼ ਹੈ। ਦੇਖੋ ਤੁਸੀਂ ਪਿੱਛੇ ਚਾਹ ਪੀ ਕੇ ਘੁੱਟ ਘੁੱਟ ਫੇਰ ਜਾਂਦੀ ਹੈ ਸੰਗਤ ਉੱਪਰ ਵੱਲ।
ਤੇ ਜਿਹੜੇ ਯਾਤਰੀ ਉੱਪਰੋਂ ਮੱਥਾ ਟੇਕ ਕੇ ਆ ਜਾਂਦੇ ਨੇ, ਉਹ ਫਿਰ ਨੀਚੇ ਵੱਲ ਰਵਾਨਾ ਹੁੰਦੇ ਨੇ ਚਾਹ ਪਾਣੀ ਪੀ ਕੇ। ਆਇਓ ਤੁਹਾਨੂੰ ਦਿਖਾਉਂਦੇ ਹਾਂ ਚਾਹ ਦੀ ਕੀ ਪ੍ਰੋਵੀਜ਼ਨ ਹੈ ਇੱਥੇ। ਆਹ ਦੇਖੋ, ਐਡੇ ਐਡੇ ਕੇਨ ਰੱਖੇ ਨੇ ਜੀ ਬਾਬਿਆਂ ਨੇ ਚਾਹ ਦੇ, ਪੰਜਾਹ ਲੀਟਰ ਚਾਹ ਪੈ ਜਾਂਦੀ, ਉਹ ਸ਼ਾਇਦ ਵੱਧ ਹੀ ਹੋਵੇ ਕਪੈਸਿਟੀ। ਇੱਥੋਂ ਫਿਰ ਸੰਗਤ ਚਾਹ ਲੈ ਲੈ ਕੇ ਪੀਂਦੀ ਹੈ। ਇੱਧਰ ਦੇਖੋ, ਇੱਧਰ ਵੀ ਚਾਹ ਵਰਤਾ ਰਹੇ ਨੇ ਵੀਰ। ਦੁੱਧ, ਇੱਧਰ ਦੁੱਧ ਦਾ ਲੰਗਰ ਲਾਇਆ। ਕਿੱਥੋਂ ਆਏ ਹੋ ਵੀਰੇ?
बाबा जी पीछे से आ जाओ, प्लीज प्लीज पीछे से आओ, आगे से आओ, आगे से आओ बाबा जी, आगे से आ जाओ।
ਕਿੱਥੇ ਦਾ ਲੰਗਰ ਹੈ ਬਾਈ ਜੀ? ਕਿੱਥੇ ਦਾ ਲੰਗਰ ਹੈ?
हाँ, दिल्ली।
ਕਿ ਕਹਾਂ ਸੇ ਆਏ ਹੋ ਆਪ? ਹਾਂ, ਦਿੱਲੀ ਵਾਲਿਆਂ ਨੇ ਲਾਇਆ ਜੀ ਇਹ ਲੰਗਰ। ਦੇਖੋ ਦੁੱਧ ਦਾ ਸਵੇਰੇ ਸਵੇਰੇ।
बाबा जी प्लीज सारे आगे से आ जाओ प्लीज।
ਇਹ ਬੰਦੇ ਆਪਣੇ ਤੜਕੇ ਖਿੱਚ ਲੈਂਦੇ ਨੇ ਕੰਮ। ਦੇਖੋ ਇੱਧਰ ਸੰਗਤ ਐਵੇਂ, ਇੱਧਰ ਸੰਗਤ ਐਵੇਂ ਲੈਂਦੀ ਹੈ ਲੰਗਰ।
अमन भैया यूट्यूब पे आएगा ये।
ਹਾਂਜੀ ਹਾਂਜੀ, ਲੈ ਤੇਰੀ ਵੀ ਬਣਾ ਦਈਏ। ਆਹ ਦੇਖੋ, ਆਹ ਕਾਕਾ ਤੜਕੀ ਲੱਗ ਗਿਆ ਪਤੰਦਰ। ਨਹੀਂ ਐਡੇ ਕੇ ਜਵਾਕ ਤਾਂ ਉੱਠਦੇ ਨਹੀਂ ਤੜਕੀ, ਤੜਕੀ ਸੇਵਾ 'ਚ ਆ ਗਿਆ। ਦੇਖੋ ਤੁਸੀਂ ਦ੍ਰਿਸ਼। ਦੇਖੋ ਜੀ, ਹੁਣ ਅਸੀਂ ਸਵੇਰੇ ਸਵੇਰੇ ਤੁਰਨ ਲੱਗੇ ਹਾਂ ਗੋਬਿੰਦ ਘਾਟ ਵੱਲ ਨੂੰ ਧਾਮ ਤੋਂ, ਤੇ ਇਹ ਵੀਰ ਆਪਾਂ ਨੂੰ ਲੁਧਿਆਣੇ ਤੋਂ ਆਪਣੇ ਗੁਆਂਢੀ ਮਿਲੇ ਨੇ। ਬਹੁਤ ਵਧੀਆ ਸੁਭਾਅ ਲੱਗਿਆ ਇਹਨਾਂ ਦਾ, ਬਹੁਤ ਵਧੀਆ ਮਤਲਬ ਮਿਲਣਸਾਰ ਬੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਹੁਣ ਆਪਾਂ ਵਾਪਸੀ ਸਮੇਂ ਦੇਖ ਰਹੇ ਹਾਂ ਘੋੜਿਆਂ ਵਾਲੇ ਤੇ ਯਾਤਰੀ ਘੋੜਿਆਂ ਤੇ ਬੈਠ ਬੈਠ ਕੇ ਜਾ ਰਹੇ ਨੇ। ਇਹ ਪੋਨੀ ਸਟੈਂਡ ਆ ਜਿੱਥੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਕਿੰਨੀਆਂ ਪੋਨੀਜ਼ ਖੜੀਆਂ ਨੇ। ਇੱਥੇ ਆ ਕੇ ਯਾਤਰੀ ਪੋਨੀ ਨੂੰ ਕਿਰਾਏ ਤੇ ਕਰਕੇ ਨੀਚੇ ਵੀ ਉਤਰਦੇ ਨੇ ਤੇ ਉੱਪਰ ਜਾਣ ਲਈ ਵੀ ਪੋਨੀਜ਼ ਇੱਥੇ ਅਵੇਲੇਬਲ ਨੇ। ਦੇਖੋ ਤੁਸੀਂ ਦ੍ਰਿਸ਼। ਪਿੱਛੇ ਇਹ ਟਾਇਲਟ ਬਾਥਰੂਮ ਬਣੇ ਨੇ ਜਿਹੜੇ ਪਬਲਿਕ ਟਾਇਲਟ ਬਾਥਰੂਮ ਨੇ, ਤਾਂ ਕਿ ਯਾਤਰੀਆਂ ਨੂੰ ਸੁਵਿਧਾ ਰਹੇ। ਹਾਂਜੀ ਦੋਸਤੋ, ਇਹ ਮੇਰੇ ਪਿਛਲੇ ਪਾਸੇ ਤੁਸੀਂ ਪੁਲ ਦੇਖ ਰਹੇ ਹੋ, ਜਿਹੜਾ ਪਹਿਲਾਂ ਵੀ ਜਾਂਦੇ ਹੋਏ ਵੀ ਦਿਖਾਇਆ ਸੀ ਤੁਹਾਨੂੰ। ਇਹ ਬੁੰਡਿਆਰ ਜਿਹੜਾ ਪਿੰਡ ਹੈ ਉਹਦੇ ਨੇੜੇ ਬਣਿਆ ਹੋਇਆ ਪੁਲ ਹੈ। ਇਹਦੇ ਨੀਚੇ ਦੋ ਪੁਲ ਪੁਰਾਣੇ ਵੀ ਨੇ ਜਿਹੜੇ ਖਸਤਾ ਹਾਲਤ 'ਚ ਨੇ ਤੇ ਟੁੱਟ ਫੁੱਟ ਗਏ ਤੇ, ਪਰ ਯਾਤਰੀ ਕੁਛ ਫੇਰ ਵੀ ਉਹਨਾਂ ਉੱਪਰ ਦੀ ਲੰਘਦੇ ਨੇ, ਕਿਉਂਕਿ ਉਹ ਰਿਵਰ ਦੇ ਵਿੱਚ ਉਤਰ ਕੇ, ਇਸ ਨਦੀ ਦੇ ਵਿੱਚ ਉਤਰ ਕੇ ਫੋਟੋਆਂ ਫੋਟੋਆਂ ਕਰਾਉਣਾ ਚਾਹੁੰਦੇ ਨੇ। ਦੇਖੋ ਤੁਸੀਂ ਮੇਰੇ ਪਿਛਲੇ ਪਾਸੇ ਇਹ ਸਾਰਾ ਨਦੀ ਦਾ ਦ੍ਰਿਸ਼ ਦਿਖਾਈ ਦੇ ਰਿਹਾ। ਆਹ ਦੇਖੋ, ਹੁਣ ਤੁਸੀਂ ਪੁਲ ਦਾ ਦ੍ਰਿਸ਼ ਦੇਖ ਰਹੇ ਹੋ। ਇਹ ਨਵਾਂ ਪੁਲ ਬਣਿਆ, ਪਿਛਲੇ ਸਾਲ ਬਣਿਆ ਸੀ ਇਹ, ਪਿਛਲੇ ਸਾਲ ਚਾਲੂ ਸੀ ਇਹ ਪੁਲ। ਪਰ ਨੀਚੇ ਜਿਹੜਾ ਪੁਲ ਉਹ ਪਹਿਲਾਂ ਦੇਖੋ ਤੁਸੀਂ, ਉਹ ਵੀ ਹਾਦਸਾਗ੍ਰਸਤ ਹੋ ਗਿਆ ਸੀ, ਟੁੱਟ ਗਿਆ ਸੀ, ਉਹ ਵੀ ਬੰਦ ਹੈ। ਤੇ ਇੱਥੋਂ ਇਸ ਪੁਲ ਤੋਂ ਜਿਹੜਾ ਬੁੰਡੇਰ ਗਾਂਵ ਹੈ, ਪਿੰਡ ਹੈ, ਉਹ ਇੱਕ ਕਿਲੋਮੀਟਰ ਹੈ ਜੀ। ਜੇ ਆਪਾਂ ਪੈਦਲ ਜਾਣ ਵਾਲਾ ਟਰੈਕਿੰਗ ਵਾਲਾ ਰਸਤਾ ਦੇਖੀਏ ਤਾਂ ਇਹ ਪੁਲ ਤੋਂ ਅੱਧਾ ਰਸਤਾ ਉੱਧਰ ਹੈ, ਅੱਧਾ ਉੱਧਰ ਹੈ। ਮੀਨ ਜੇ ਸੈਂਟਰ 'ਚ ਆ ਗਿਆ ਪੁਲ, ਕਿਉਂਕਿ ਹੁਣ ਗੱਡੀਆਂ ਚੱਲਣ ਲੱਗ ਗਈਆਂ ਨਾ ਤਿੰਨ ਕਿਲੋਮੀਟਰ, ਇਸ ਕਰਕੇ ਇਹ ਪੁਲ ਹੁਣ ਸੈਂਟਰ 'ਚ ਆ ਗਿਆ। ਤੇ ਇਹ ਪੁਲ ਦੇ ਨਾਲ ਇਧਰਲੇ ਪਾਸੇ ਇਹ ਆਹ ਦੇਖੋ ਜਿਹੜਾ ਪਹਾੜਾਂ ਦੇ ਵਿੱਚ ਦੀ ਰਸਤਾ ਆਉਂਦਾ, ਇਧਰੋਂ ਵੀ ਜਿਹੜੀ ਨਦੀ ਆ ਰਹੀ ਹੈ ਉਹ ਨਦੀ ਹੈਗੀ ਪੁਸ਼ਪ ਗੰਗਾ। ਦੇਖੋ ਜੀ, ਇਹ ਵੀ ਸਿੱਖ ਸੰਗਤ ਜਿਹੜੀ ਦਰਸ਼ਨਾਂ ਲਈ ਆਈ ਹੈ। ਅੱਜ ਉੱਪਰ ਜਾ ਰਹੇ ਹੋ ਵੀਰ ਜੀ?
ਹਾਂਜੀ, ਜਾ ਰਹੇ।
ਅੱਜ ਉੱਪਰ ਨੂੰ ਜਾ ਰਹੇ ਨੇ ਇਹ ਤੇ ਕੱਲ ਨੂੰ ਦਰਸ਼ਨ ਕਰਨਗੇ ਮਹਾਰਾਜ ਦੇ। ਦੇਖੋ ਤੁਸੀਂ ਆਲੇ ਦੁਆਲੇ ਦਾ ਮਾਹੌਲ, ਜਿੱਥੇ ਇਹ ਮੈਡੀਕਲ ਕੈਂਪ ਲੱਗਿਆ ਹੋਇਆ, ਫ੍ਰੀ ਮੈਡੀਕਲ ਕੈਂਪ ਹੈ ਇਹ ਉੱਨੀਵਾਂ। ਇਹ ਬੁੰਡਾਰ ਜਿਹੜਾ ਨਾ ਗਾਉਂ ਹੈ ਉਹ ਹੈ। ਦੇਖੋ ਤੁਸੀਂ ਪਿੱਛੇ ਦਰਖਤਾਂ ਦੇ ਪੱਤੇ ਕਿਵੇਂ ਚਮਕਦੇ ਨੇ, ਕਿਉਂਕਿ ਉਸ ਜਗ੍ਹਾ ਦੇ ਉੱਪਰ ਸੂਰਜ ਦੀ ਧੁੱਪ ਪੈ ਰਹੀ ਆ ਤੇ ਅਸੀਂ ਪਹਾੜ ਦੇ ਨਾਲ ਨਾਲ ਛਾਂ 'ਚ ਜਾ ਰਹੇ ਹਾਂ। ਦੇਖੋ ਤੁਸੀਂ, ਬਹੁਤ ਹੀ ਸੋਹਣਾ ਨਜ਼ਾਰਾ, ਬਹੁਤ ਹੀ ਵਧੀਆ ਮੌਸਮ ਤੇ ਪ੍ਰਕਿਰਤੀ ਦਾ ਆਨੰਦ ਮਾਣ ਰਹੇ ਹਾਂ। ਦੇਖੋ ਜੀ, ਜਥੇ ਸਵੇਰੇ ਸਵੇਰੇ ਨਿਕਲੇ ਨੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਨਿੱਕੀਆਂ ਨਿੱਕੀਆਂ ਗਾਵਾਂ ਨਾਲ ਕੰਮ ਸਾਰਦੇ ਨੇ ਇੱਥੇ। ਆਹ ਦੇਖੋ ਜੀ, ਨਿੱਕੇ ਨਿੱਕੇ ਭਚੰਗੀ ਦੋ ਬੈਠ ਗਏ ਪਿੱਠੂ 'ਚ। ਲਓ ਜੀ, ਹੁਣ ਆਪਾਂ ਜਿਹੜੀ ਪੈਦਲ ਟਰੈਕਿੰਗ ਸੀਗੀ ਗੋਬਿੰਦ ਧਾਮ ਤੋਂ ਘਾਟ ਵੱਲ ਨੂੰ, ਉਹ ਆਪਾਂ ਲਗਭਗ ਪੂਰੀ ਕਰ ਲਈ ਪੈਦਲ ਵਾਲੀ। ਹੁਣ ਆਪਾਂ ਪਹੁੰਚ ਗਏ ਪੁੱਲਾਂ ਦੇ ਟੈਕਸੀ ਸਟੈਂਡ ਤੇ। ਇੱਥੋਂ ਆਪਾਂ ਜਾਵਾਂਗੇ ਟੈਕਸੀ ਦੇ ਵਿੱਚ ਬੈਠ ਕੇ ਤਿੰਨ ਚਾਰ ਕਿਲੋਮੀਟਰ, ਫੇਰ ਅੱਗੇ ਆਪਣੇ ਕੰਮਕਾਰ ਸਮੇਟ ਕੇ ਫਿਰ ਆਪਾਂ ਲੰਘਾਂਗੇ ਪਿੰਡ ਨੂੰ। ਦੇਖੋ ਕਿਹੋ ਜਿਹਾ ਇੱਥੇ ਨਜ਼ਾਰਾ ਹੈ ਇਸ ਟਾਈਮ। ਦੇਖੋ ਲਓ ਜੀ, ਹੁਣ ਆਪਾਂ ਪੁੱਲਾਂ ਜਿਹੜਾ ਟੈਕਸੀ ਸਟੈਂਡ ਆ ਉੱਥੇ ਆ ਗਏ। ਉੱਥੇ ਆਪਾਂ ਨੂੰ ਇਹ ਵੀਰ ਮਿਲੇ ਨੇ, ਬਹੁਤ ਹੀ ਹਰਮਨ ਪਿਆਰੇ, ਬਹੁਤ ਸੋਹਣਾ ਸੁਭਾਅ ਇਹਨਾਂ ਦਾ, ਗੱਲਬਾਤ ਕਰਨ ਦਾ ਤਰੀਕਾ। ਇਹਨਾਂ ਨੇ ਸਾਨੂੰ ਬਹੁਤ ਮਦਦ ਕੀਤੀ। ਇਹ ਪਿੰਡ ਹੈਗਾ ਫਰੀਦਕੋਟ ਦੇ ਨੇੜੇ ਕਿਲਾਣੋ। ਕਿੰਨੇ ਬੰਦੇ ਆਏ ਹੋ ਵੀਰੇ ਤੁਸੀਂ?
ਅਸੀਂ ਛੇ ਜਣੇ।
ਛੇ ਜਣੇ ਆਏ ਨੇ। ਕਾਹਦੇ ਤੇ ਆਏ ਹੋ?
ਮੋਟਰਸਾਈਕਲ।
ਮੋਟਰਸਾਈਕਲਾਂ ਤੇ ਆਏ ਨੇ ਤੇ ਇਹ ਵੀ ਲਗਭਗ ਹਰੇਕ ਸਾਲ ਦਰਸ਼ਨਾਂ ਲਈ ਆਉਂਦੇ ਨੇ। ਦੇਖੋ ਤੁਸੀਂ ਪੁੱਲਾਂ ਦੇ ਟੈਕਸੀ ਸਟੈਂਡ ਦਾ ਦ੍ਰਿਸ਼। ਦੇਖੋ ਆਲੇ ਦੁਆਲੇ ਗੱਡੀਆਂ ਜਿਹੜੀਆਂ ਭਰੀ ਜਾਂਦੀਆਂ ਨੇ ਉਹ ਜਾਈ ਜਾਂਦੀਆਂ ਨੇ, ਅੱਗੇ ਹੋਰ ਗੱਡੀਆਂ ਲੱਗੀ ਜਾਂਦੀਆਂ ਨੇ।
ਦੋਸਤੋ, ਹੁਣ ਆਪਾਂ ਪੁਲਨਾ ਜਿਹੜਾ ਟੈਕਸੀ ਸਟੈਂਡ ਹੈ, ਉੱਥੋਂ ਟੈਕਸੀ ਲੈ ਲਈ, ਟੈਕਸੀ ਦੇ ਵਿੱਚ ਬੈਠ ਗਏ। ਇਹ ਆਪਣੇ ਵੀਰ ਜਿਹੜੇ ਕੋ ਪੈਸੇਂਜਰ ਨੇ, ਕਿੱਥੋਂ ਕਿੱਥੋਂ ਆਏ ਹੋ ਬਾਈ? ਦੱਸ ਦਿਓ ਆਪਦੀ ਆਪਦੀ ਇੰਟਰੋਡਕਸ਼ਨ।
ਲੁਧਿਆਣੇ ਤੋਂ ਬਾਈ। ਬਠਿੰਡਾ ਜ਼ਿਲ੍ਹਾ ਜੀ। ਲੁਧਿਆਣਾ।
ਅੱਛਾ ਜੀ, ਕਲਕੱਤੇ ਤੋਂ ਆਏ ਨੇ ਜੀ।
कोलकाता।
ਇਕੱਲੇ ਹੀ ਆਏ ਹੋ ਮੈਮ?
नहीं, मेरे देवर और पति है।
वो और गाड़ी में आ रहे हैं?
नहीं नहीं, वो मेरे बगल में देवर बैठे हैं, मैं
अच्छा अच्छा, ਠੀਕ ਹੈ ਠੀਕ ਹੈ ਜੀ। ਅੱਛਾ ਅੱਛਾ, ਠੀਕ।
प्रेजेंट प्लीज बोल दो।
ਚਲੋ ਠੀਕ ਹੈ ਜੀ, ਬਹੁਤ ਵਧੀਆ ਸਾਨੂੰ ਸਾਥ ਮਿਲਿਆ। ਹੁਣ ਆਪਾਂ ਚੱਲਦੇ ਹਾਂ ਅੱਗੇ ਗੋਬਿੰਦ ਘਾਟ ਵੱਲ ਨੂੰ।
ਹਾਂ, ਇਹਦਾ ਨਾਂ ਵੀ ਭਰਦੀ ਨਾਲ ਧਰਮਿੰਦਰ ਆਇਆ।
ਆਹ ਦੇਖੋ ਧਰਮਿੰਦਰ, ਧਰਮਿੰਦਰ ਪਰਾਂ ਨਹੀਂ ਕਰ ਰਿਹਾ ਆਪਦੇ ਘੋੜੇ ਨੂੰ। ਦੇਖੋ ਕਿਹੋ ਜਿਹਾ ਮਾਹੌਲ ਹੈ ਇੱਥੇ। ਉਧਰੋਂ ਗੱਡੀਆਂ ਭਰ ਭਰ ਆਈ ਜਾਂਦੀਆਂ ਨੇ, ਇਧਰੋਂ ਵੀ ਯਾਤਰੀ ਜਾਈ ਜਾਂਦੇ ਨੇ ਗੱਡੀਆਂ 'ਚ। ਲਓ ਜੀ, ਸਾਹਮਣੇ ਦੇਖੋ ਤੁਸੀਂ ਗੋਬਿੰਦ ਘਾਟ। ਅਸੀਂ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਹਾਂ ਪੁਲਨਾ ਗਾਉਂ ਦੇ ਟੈਕਸੀ ਸਟੈਂਡ ਤੋਂ। ਸਾਹਮਣੇ ਤੁਹਾਨੂੰ ਹੈਲੀਪੈਡ ਵੀ ਦਿਖਾਈ ਦੇ ਰਿਹਾ, ਨਾਲ ਨਾਲ ਇਹ ਸੜਕ ਤੇ ਰੇਲਿੰਗ ਚੱਲੀ ਜਾਂਦੀ ਹੈ। ਸਾਹਮਣੇ ਦੇਖੋ, ਇਹ ਗੱਡੀਆਂ ਪੁਲਨਾ ਸਟੈਂਡ ਚੋਂ ਲੈ ਕੇ ਇੱਥੇ ਤੱਕ ਆਉਂਦੀਆਂ ਨੇ। ਦੇਖੋ, ਇੱਥੇ ਗੋਬਿੰਦ ਘਾਟ ਦੇ ਨੇੜੇ ਆ ਗਈਆਂ ਇਹ। ਹੁਣ ਇੱਦੋਂ ਵੀ ਥੋੜਾ ਜਿਹਾ ਤੁਰ ਕੇ ਨੀਚੇ ਉਤਰਨਾ ਪਊਗਾ। ਉਹ ਸਾਹਮਣੇ ਤੁਸੀਂ ਪਾਰਕਿੰਗ ਵਗੈਰਾ ਦੇਖ ਰਹੇ ਹੋ, ਉੱਥੇ ਤੱਕ ਜਾਣਾ। ਆਹ ਦੇਖੋ, ਜਿਹੜੇ ਹੋਰ ਨਵੇਂ ਯਾਤਰੀ, ਉਹਨਾਂ ਨੇ ਵੀ ਯਾਤਰਾ ਸ਼ੁਰੂ ਕਰਤੀ। ਹੁਣ ਤੁਹਾਨੂੰ ਦਿਖਾਉਂਦੇ ਆ ਅੱਗੇ ਗੋਬਿੰਦ ਘਾਟ। ਹਾਂਜੀ, ਇਹ ਸੰਗਤ ਅੱਜ ਛੱਬੀ ਤਰੀਕ ਨੂੰ ਯਾਤਰਾ ਸ਼ੁਰੂ ਕਰਨ ਲੱਗੀ ਆ ਗੋਬਿੰਦ ਘਾਟ ਤੋਂ। ਤੁਸੀਂ ਦੇਖੋ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ? ਹਰੀਗੜ੍ਹ। ਕਿਹੜਾ ਹਰੀਗੜ੍ਹ ਜੀ? ਪਾਤੜਾਂ ਲਵੇ ਹਰੀਗੜ੍ਹ ਪਿੰਡ। ਬੋਲੋ ਜੈਕਾਰਾ ਲਾਓ ਜੀ।
ਬੋਲੇ
ਸਤਿ ਸ੍ਰੀ ਅਕਾਲ। ਇਹ ਦੇਖੋ ਨਜ਼ਾਰਾ ਤੁਸੀਂ ਆਲੇ ਦੁਆਲੇ ਪਾਰਕਿੰਗ ਦਾ, ਕਿੰਨੇ ਮੋਟਰਸਾਈਕਲ ਖੜੇ ਨੇ, ਕਿੰਨੀਆਂ ਟੈਕਸੀਆਂ ਖੜੀਆਂ ਨੇ, ਕਿੰਨੀਆਂ ਗੱਡੀਆਂ ਖੜੀਆਂ ਨੇ। ਤੇ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਹੁਣ ਗੋਬਿੰਦ ਘਾਟ ਵਿਖੇ ਪਹੁੰਚੇ ਹਾਂ ਧਾਮ ਤੋਂ, ਜਿੱਥੇ ਟਰੈਕ ਕਰਕੇ ਲਗਭਗ ਚਾਰ ਘੰਟੇ ਲੱਗ ਜਾਂਦੇ ਨੇ, ਜਿਹਦਾ ਰਸਤਾ ਤਿੰਨ ਕਿਲੋਮੀਟਰ ਗੱਡੀ ਦਾ ਤੇ ਉਦੋਂ ਅੱਗੇ ਦਸ ਕਿਲੋਮੀਟਰ ਟਰੈਕਿੰਗ ਕਰਨੀ ਹੈ। ਉਹਨੂੰ ਚਾਰ ਘੰਟੇ ਦੇ ਲਗਭਗ ਪੂਰੇ ਰਸਤੇ ਨੂੰ ਕਵਰ ਕਰਨ ਲਈ ਲੱਗ ਜਾਂਦੇ ਨੇ। ਇਹ ਦੇਖੋ ਤੁਸੀਂ ਸਾਹਮਣੇ ਦੇਖੋ।